ਜਦੋਂ ਬਾਹਰਲੇ ਵਿਦੇਸ਼ੀ ਮੁਲਕਾਂ ਨੂੰ ਪਤਾ ਲੱਗਾ ਵੀ ਇੱਕ ਗੇਮ, ਜਿਵੇਂ ਵਿਦੇਸ਼ਾਂ ਦੇ ਵਿੱਚ ਪਹਿਲਾਂ ਇੱਕ ਰੇਸ ਹੁੰਦੀ ਸੀ ਘੋੜਿਆਂ ਦੀ, ਉਹਨਾਂ ਤੇ ਇੱਕ ਟੈਗ ਲਗਾਏ ਜਾਂਦੇ ਸੀ ਵੀ ਇੰਨੇ ਨੰਬਰ ਘੋੜਾ, ਉਹਨਾਂ ਤੇ ਬੈਟਾਂ ਲੱਗਦੀਆਂ ਸੀ, ਜਿਹਨੂੰ ਸ਼ਰਤ ਕਹਿ ਦਿੰਦੇ, ਸ਼ਰਤਾਂ ਲੱਗਦੀਆਂ ਸੀ ਘੋੜਿਆਂ ਤੇ। ਉਹ ਸ਼ਰਤਾਂ ਤੇ ਘੋੜਿਆਂ ਦੀ ਥਾਂ ਅੱਜ ਕੱਲ੍ਹ ਸਾਡੇ ਪਲੇਅਰ ਵਰਤੇ ਜਾਂਦੇ ਆ। ਸੋ ਗੋਰਿਆਂ ਨੂੰ ਤੇ ਬਾਹਰ ਦੇ ਜਿਹੜੇ ਪ੍ਰਮੋਟਰ ਆ, ਉਹਨਾਂ ਨੂੰ ਇਹ ਗੇਮ ਲੱਭ ਪਈ, ਇੱਕ ਜੂਏ ਦੀ ਤਰ੍ਹਾਂ ਇਸ ਨੂੰ ਵਰਤਿਆ ਜਾਣ ਲੱਗ ਪਿਆ। ਸਟੀਰਾਇਡ ਦੀ ਇਹਦੇ ਵਿੱਚ ਐਂਟਰੀ ਹੋਈ ਸੰਨ 2001 ਦੇ ਨੇੜੇ ਜਾ ਕੇ, ਜਦੋਂ ਸਟੀਰਾਇਡ ਦਾ ਪਤਾ ਲੱਗਾ ਕੁਝ ਪ੍ਰਮੋਟਰਾਂ ਨੂੰ ਜਾਂ ਚੰਗੇ ਜਿਹੜੇ ਬੰਦੇ ਸੀਗੇ, ਜਿਹੜੇ ਪਲੇਅਰ ਸੀ, ਜਦੋਂ ਡੋਪ ਟੈਸਟ ਹੋਣ ਲੱਗੇ, ਪਰ ਉਹ ਡੋਪ ਟੈਸਟ ਕੁਝ ਕੁ ਟਾਈਮ ਚੱਲੇ, ਜੇ ਉਹਨਾਂ ਤੇ ਸਖਤੀ ਵਰਤੀ ਜਾਂਦੀ ਤੇ ਸ਼ਾਇਦ ਇਹ ਸਟੀਰਾਇਡ ਨਾ ਵੱਧਦਾ। ਸਟੀਰਾਇਡ ਇੱਕ ਇਹੋ ਜਿਹੀ ਬਿਮਾਰੀ ਆ ਜਿਹੜੀ ਕਿ ਵਿਦੇਸ਼ ਤੋਂ ਆਈ ਆ, ਯਾਨੀ ਕਿ ਇਹ ਪਹਿਲਾਂ ਬਾਡੀ ਬਿਲਡਿੰਗ ਨੂੰ ਇਹਨੇ ਆਪਣਾ ਸ਼ਿਕਾਰ ਬਣਾਇਆ। ਬਾਡੀ ਬਿਲਡਿੰਗ ਦੇ ਵਿੱਚ ਸਭ ਤੋਂ ਵੱਧ ਸਾਈਡ ਇਫੈਕਟ ਆ ਸਟੀਰਾਇਡ ਦਾ। ਜਦੋਂ ਇਹ ਗੇਮ ਤਗੜੇ ਸਰੀਰ ਕਰਨ ਨੂੰ, ਵੱਡੀਆਂ ਮਾਸਪੇਸ਼ੀਆਂ ਬਣਾਉਣ ਨੂੰ, ਮਸਲ ਦਿਖਾਉਣ ਨੂੰ ਤੇ ਤਾਕਤ ਲਈ ਵਰਤੇ ਜਾਂਦੇ ਸੀ। ਇਹ ਗੋਰਿਆਂ ਦੀ ਕਾਢ ਆ। ਜਿਹੜੀ ਸਾਡੇ ਪੰਜਾਬ ਦੀ ਕਾਢ ਸੀ, ਦੁੱਧ ਮੱਖਣਾਂ ਨਾਲ ਪਾਲੇ ਸਰੀਰ ਤੇ ਮੁਗਲੀਆਂ ਫੇਰਨੀਆਂ, ਪੁਸ਼ ਅਪ ਲਾਉਣੇ, ਵੱਡੇ ਵੱਡੇ ਪੱਟ, ਜਿਵੇਂ ਭਲਵਾਨੀ ਤੁਸੀਂ ਦੇਖੀ ਹੋਣੀ ਪੁਰਾਣੀ, ਜਿਵੇਂ ਜਿਹੜੀ ਦਾਰਾ ਸਿੰਘ ਹਣੀ ਕਰ ਗਏ। ਖੁਰਾਕ ਦੇ ਤੇ ਹਿੱਕ ਦੇ ਜ਼ੋਰ ਤੇ ਖੇਡਣ ਵਾਲੀ ਗੇਮ ਦੇ ਵਿੱਚ ਸਟੀਰਾਇਡ ਵਾੜ ਦਿੱਤਾ ਗਿਆ। ਸਟੀਰਾਇਡ ਨੇ ਐਂਟਰੀ ਉਸ ਟਾਈਮ ਲਈ ਆ ਜਿਸ ਟਾਈਮ ਇਹ ਕੱਬਡੀ ਕਰੋੜਾਂ ਦੀ ਕਰਤੀ। ਜਿਹੜੇ ਨਵੇਂ ਪਲੇਅਰ ਆ, ਇਹਦੇ ਵਿੱਚ ਸ਼ਾਰਟਕਟ ਰਸਤਾ ਅਪਣਾਉਂਦੇ ਆ, ਜਦ ਕਿ ਜਿਹੜੇ ਪੁਰਾਣੇ ਪਲੇਅਰ ਆ, ਤੁਸੀਂ ਦੇਖੇ ਹੋਣੇ ਆ, ਜਿਹੜਾ ਮੁੰਡਾ ਇੱਧਰ ਮਾਝੇ ਦਾ ਖੇਡਦਾ, ਕੀ ਨਾਮ ਹੁੰਦਾ? ਗੋਪੀ।
ਗੋਪੀ।
ਗੋਪੀ ਫਰੰਦੀਪੁਰੀਆ।
ਫਰੰਦੀਪੁਰੀਆ।
ਉਹ ਮੁੰਡਾ ਸੁਰ ਸਿੰਘ ਵਾਲਾ, ਅੰਬਾ।
ਅੰਬਾ ਸੁਰ ਸਿੰਘ ਵਾਲਾ।
ਹਾਂ, ਜਿਵੇਂ ਕੋਈ ਪੁਰਾਣੇ ਪਲੇਅਰ ਸੀ, ਹਰਜੀਤ ਬਾਜੇ ਖੰਨੇ ਵਾਲਾ, ਜਾਂ ਉਹਨਾਂ ਦੇ ਤੁਸੀਂ ਜਾਂ ਮਿੱਡੂ ਖੇੜਾ, ਪੁਰਾਣੀਆਂ ਵੀਡੀਓ ਚੱਕੋਗੇ, ਜਿਹੜੇ ਪੁਰਾਣੇ ਪਲੇਅਰ ਸੀ ਉਹਨਾਂ ਦੇ ਤੁਸੀਂ ਦੇਖਿਆ ਹੋਣਾ ਢਿੱਡ ਵੀ ਵਧੇ ਹੁੰਦੇ ਸੀ ਤੇ ਜਾਂ ਸਰੀਰ ਕੱਟ ਕੁੱਟ ਨਹੀਂ ਸੀ, ਯਾਨੀ ਕਿ ਦੇਸੀ ਮੁਗਲੀਆਂ ਫੇਰਨ ਵਾਲੇ, ਭਲਵਾਨੀ ਤਾਕਤ ਵਾਲੇ ਸਰੀਰ ਸੀ। ਜਦੋਂ ਕੱਬਡੀ ਦੇ ਵਿੱਚ ਬਾਡੀ ਬਿਲਡਿੰਗ ਤਰ੍ਹਾਂ ਕਟਿੰਗ ਪੈਦਾ ਜਾਂ ਤਗੜੇ ਸਰੀਰ, ਸ਼ੇਪ ਦਿਖਾਉਣੀ ਆਈ, ਤਾਂ ਤੁਸੀਂ ਆਮ ਤੌਰ ਤੇ ਮੈਂ ਆਡੀਅੰਸ ਨੂੰ ਦੱਸਣਾ ਚਾਹੁੰਦਾ, ਮਿਹਨਤ ਵਾਲੇ ਤੇ ਸਟੀਰਾਇਡ ਵਾਲੇ ਸਰੀਰ ਦਾ ਕੀ ਫਰਕ ਆ। ਜਿਹੜਾ ਮਿਹਨਤ ਵਾਲਾ ਸਰੀਰ ਪੱਧਰਾ ਹੋਊਗਾ, ਕੱਬਡੀ ਦੇ ਵਿੱਚ ਜ਼ਿਆਦਾ ਚੱਲਦੀ ਲਚਕ। ਜਿਹੜੇ ਪੁਰਾਣੇ ਪਲੇਅਰ, ਅੱਜ ਵੀ ਤੁਸੀਂ ਉਹ ਗੋਪੀ ਹਣਾਂ ਦੇ ਸਰੀਰ ਦੇਖੋਗੇ, ਸਿੱਧੇ ਜਿਹੇ ਆ, ਧੱਕੜ ਜਿਹੇ। ਮਿਹਨਤ ਵਾਲੇ, ਉਹਨਾਂ ਦੀ ਮਿਹਨਤ ਬੋਲਦੀ ਆ।
ਮੈਨੂੰ ਨਹੀਂ ਪਤਾ ਉਹ ਸਟੀਰੋਇਡ ਕਰਦੇ ਜਾਂ ਨਹੀਂ ਕਰਦੇ, ਪਰ ਜਿਹੜੀ ਉਹਨਾਂ ਦੀ ਦਿੱਖ ਆ, ਜਿਹੜੀ ਉਹਨਾਂ ਦੀ ਲੁੱਕ ਆ, ਜਿਹੜੀ ਮਿਹਨਤ ਆ, ਉਹ ਪੁਰਾਣੇ ਪਲੇਅਰ ਆ। ਜਿਹੜੇ ਪੁਰਾਣੇ ਪਲੇਅਰ ਆ ਜਿਹੜੇ, ਉਹ ਜੇ ਕੋਈ ਸਮਾਨ ਕਰਦੇ ਵੀ ਆ, ਉਹਨਾਂ ਨੂੰ ਵਾਸ਼ ਕਰਨਾ, ਉਹਨਾਂ ਕੋਲ ਚੰਗੇ ਕੋਚ ਆ, ਉਹਨਾਂ ਕੋਲ ਤਰੀਕਾ। ਜਿਹੜੇ ਨਵੇਂ ਮੁੰਡੇ ਆ, ਕਿਉਂਕਿ ਉਹਨਾਂ ਨੇ 15 15, 20 20 ਸਾਲ, 30 30 ਸਾਲ ਗਾਲ ਤੇ ਕਬੱਡੀ 'ਚ। ਹੁਣ ਨਵੇਂ ਪਲੇਅਰ ਨੂੰ ਇਹ ਹੁੰਦਾ ਵੀ ਜਦੋਂ ਕਬੱਡੀ ਦੇ ਵਿੱਚ ਕਰੋੜਾਂ ਦੇ ਇਨਾਮ, ਔਡੀਆਂ ਗੱਡੀਆਂ, BMW ਗੱਡੀਆਂ, ਹਾਰਲੇ ਮੋਟਰਸਾਈਕਲ, ਇੱਦਾਂ ਦੇ ਨਾਮ, ਫੋਰਡ ਟਰੈਕਟਰ ਵਗੈਰਾ ਰੱਖਤੇ ਆ, ਤੇ ਨਵੇਂ ਪਲੇਅਰਾਂ ਨੂੰ ਇਹ ਹੁੰਦਾ ਵੀ ਅਸੀਂ ਇਹਨਾਂ ਦੇ ਬਰਾਬਰ ਖੜ੍ਹ ਜਾਈਏ। ਫਿਰ ਉਹਨਾਂ ਕੋਲ ਵਕਵਾ ਘੱਟ ਆ, ਉਹ ਕਹਿੰਦੇ ਵੀ ਅਸੀਂ ਸਾਲ ਡੇਢ 'ਚ ਤਿਆਰ ਹੋਈਏ। ਕਿਹਨੂੰ ਕੀ ਪੁੱਛਦੇ ਜਿਹੜੇ ਨਵੇਂ ਪਲੇਅਰ ਆ, ਉਹ ਇਹ ਪੁੱਛਦੇ ਵੀ ਯਾਰ ਕਬੱਡੀ ਅੱਗੇ ਹੁੰਦਾ ਸੀ ਚੰਗਾ ਕੋਚ ਲੱਭਿਆ ਜਾਂਦਾ ਸੀ।
ਚੰਗਾ ਕੋਚ ਲੱਭਿਆ ਜਾਂਦਾ ਸੀ।
ਵੀ ਚੰਗੇ ਕੋਚ ਦਾ ਚੰਡਿਆ ਕਹਿੰਦੇ ਸੀ, ਵੀ ਜਿਹਨੇ ਮਾਰ ਖਾਧੀ ਚੰਗੇ ਉਸਤਾਦ ਦੀ, ਵੀ ਇਹ ਚੰਗੇ ਕੋਚ ਦਾ ਚੰਡਿਆ। ਹੁਣ ਚੰਗੇ ਕੋਚ ਦੀ ਥਾਂ ਕਹਿਣਗੇ ਚੰਗੇ ਸਮਾਨ ਦਾ ਚੰਡਿਆ। ਸਟੀਰਾਇਡ ਹੈ ਕਬੱਡੀ 'ਚ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਆਪਾਂ ਸਾਰੇ ਪਲੇਅਰਾਂ ਨੂੰ ਇੱਕੇ ਰੱਸੇ ਰੱਖਾਂਗੇ ਵੀ ਸਾਰੇ ਪਲੇਅਰ ਹੀ ਕਰਦੇ ਆ। ਸਾਰੇ ਪਲੇਅਰ ਨਹੀਂ ਕਰਦੇ, ਕੁਝ ਪਲੇਅਰ ਕਰਦੇ ਆ। ਪਰ ਉਹ ਨਵੇਂ ਮੁੰਡੇ ਕਿਉਂ ਸ਼ਿਕਾਰ ਹੋ ਰਹੇ ਆ? ਨਵੇਂ ਮੁੰਡਿਆਂ ਨੂੰ ਇਹ ਆ ਵੀ ਇੰਨੀ ਲੰਮੀ ਮਿਹਨਤ ਕਿਹੜਾ ਲਾਵੇ, ਸ਼ਾਰਟਕਟ ਰਸਤਾ, ਅੱਜ ਕੱਲ੍ਹ ਹਰ ਚੀਜ਼ ਸ਼ਾਰਟਕਟ ਕਰਤੀ ਮੋਬਾਇਲ ਨੇ, ਵੀ ਅਸੀਂ ਜਲਦ ਤੋਂ ਜਲਦ ਤਿਆਰ ਹੋਈਏ, ਕਿਉਂਕਿ ਪੁਰਾਣੇ ਕੋਚ ਨਹੀਂ ਰਹਿ ਗਏ। ਕੋਚਾਂ ਦੀ ਕਮੀ ਹੋਣ ਕਰਕੇ ਇਹ ਚੀਜ਼ ਆ ਰਹੀ ਆ। ਕੋਚ ਮੰਨਿਆ ਜਾਂਦਾ ਗੂਗਲ ਨੂੰ ਜਾਂ YouTube ਨੂੰ। ਉਹਦੇ ਉੱਪਰ ਹਰ ਬੰਦਾ ਦੇਖਦਾ ਵੀ ਮੈਂ ਤਗੜਾ ਕਿਵੇਂ ਹੋਣਾ, ਸਮਾਨ ਕਿਹੜਾ ਚੱਲਦਾ, ਉਹ ਇੰਜੈਕਸ਼ਨਾਂ ਦੀ ਵਰਤੋਂ ਕੀਤੀ ਜਾਂਦੀ ਆ। ਜਿਹੜੇ ਇੰਜੈਕਸ਼ਨ ਆ ਸਟੀਰਾਇਡ ਦੇ, ਇਹ ਮਾਸਪੇਸ਼ੀਆਂ ਵਧਾਉਂਦੇ ਆ, ਹਾਰਮੋਨਸ ਵਿੱਚ ਗੜਬੜ ਕਰਦੇ ਆ, ਤੁਹਾਡੇ ਸਰੀਰ ਦਾ ਆਕਾਰ ਵਧਾਉਂਦੇ ਆ। ਜਿਹੜਾ ਪੰਜਾਬੀ ਮੈਂ ਸ਼ਾਰਟਕਟ ਦੱਸ ਰਿਹਾ ਤੁਹਾਨੂੰ, ਕਿਉਂਕਿ ਜੇ ਆਪਾਂ ਸਟੀਰਾਇਡ ਤੇ ਸਾਰੀ ਇੰਟਰਵਿਊ ਕਰਦੇ ਹਾਂ ਤੇ ਮੇਰੇ ਹਿਸਾਬ ਤੇ ਇੱਕ ਦਿਨ ਆਪਾਂ ਲਗਾਤਾਰ ਬੋਲ ਸਕਦੇ ਹਾਂ ਇਸ ਚੀਜ਼ ਤੇ, ਪਰ ਮੈਂ ਸ਼ਾਰਟਕਟ ਅਪਣਾ ਰਿਹਾ ਵੀ ਇਹ ਚੀਜ਼ ਹੈ ਆ, ਇਹਨੂੰ ਖਤਮ ਕਿੱਦਾਂ ਕੀਤਾ ਜਾ ਸਕਦਾ, ਕਿੱਦਾਂ ਇਹਨੂੰ ਬੰਦ ਕੀਤਾ ਜਾ ਸਕਦਾ, ਪੰਜਾਬ ਖੇਡ ਮਾਂ ਖੇਡ ਕਬੱਡੀ ਨੂੰ ਕਿਵੇਂ ਬਚਾਇਆ ਜਾ ਸਕਦਾ। ਸੋ ਇਹ ਵਿਸ਼ੇ ਤੇ ਆਪਾਂ ਗੱਲ ਕਰੀਏ। ਜਿਹੜੀ ਗੱਲ ਆ ਵੀ ਇਹਦੇ ਵਿੱਚ ਸਟੀਰਾਇਡ ਉਹ ਹੈ, ਉਹ ਨਵੇਂ ਮੁੰਡੇ ਸ਼ਿਕਾਰ ਹੁੰਦੇ ਆ ਇਸ ਚੀਜ਼ ਦਾ। ਜੇ ਕੋਈ ਪੁਰਾਣਾ ਪਲੇਅਰ ਲਾਉਂਦਾ ਤੇ ਉਹਨੂੰ ਪਤਾ, ਉਹਨਾਂ ਕੋਲ ਚੰਗੇ ਕੋਚ ਆ ਜਾਂ ਉਹਨਾਂ ਕੋਲ ਤਜਰਬਾ, ਉਹ ਵਾਸ਼ ਕਰ ਲੈਂਦੇ ਆ। ਨਵੇਂ ਮੁੰਡੇ ਜ਼ਿਆਦਾਤਰ ਇਸ ਚੀਜ਼ ਦੇ ਵਿੱਚ ਲਪੇਟ 'ਚ ਆ ਰਹੇ ਆ।
ਪਰ ਹੁਣ ਸਵਾਲ ਤਾਂ ਪੁਰਾਣਿਆਂ ਤੇ ਆਏ ਨੇ। ਲੱਖੇ ਨੇ ਜਿਹੜਾ ਲਾਈਵ ਕੀਤਾ ਸੀ, ਸਾਰੇ ਪੁਰਾਣੇ ਪੁਰਾਣੇ ਹੈਗੇ ਉਹਦੇ ਵਿੱਚ ਨੇ।
ਤੇ ਪੁਰਾਣੇ ਬੰਦਿਆਂ ਤੋਂ ਹੀ ਬਾਈ ਜੀ ਆ ਰਿਹਾ ਨਾ ਸਟੀਰਾਇਡ, ਇਹਨਾਂ ਤੋਂ ਹੀ ਉਂਗਲ ਉਹਨਾਂ ਤੇ ਕੀਤੀ ਜਾਂਦੀ ਜਿਨ੍ਹਾਂ ਦੇ ਨਾਮ ਚੱਲਦੇ ਆ। ਜਿਹੜੇ ਬੰਦੇ ਨੂੰ ਕੋਈ ਜਾਣਦਾ ਹੀ ਨਹੀਂ, ਉਹਦਾ ਨਾਮ ਕਿਉਂ ਲਊਗਾ ਉਹ? ਹੁਣ ਪਲੇਅਰ 'ਚ ਇਕੱਲੇ ਕਬੱਡੀ ਉਹ ਬੰਦੇ ਥੋੜ੍ਹਾ ਖੇਡ ਰਹੇ ਜਿਨ੍ਹਾਂ ਦਾ ਨਾਮ ਲੈ ਰਹੇ। ਕਿੰਨੇ ਪੰਜਾਬ ਦੇ ਵਿੱਚ ਪਲੇਅਰ ਆ, ਨਾਮ ਕਿਹਦਾ ਲਿਆ ਜਾਂਦਾ? ਜਿਹੜਾ ਨਾਮੀ ਆ।
ਸਟਾਰ ਜਾਂ ਤੋਹਮਤ ਕਹਿੰਦੇ ਤੇ ਲਾਈ ਜਾਂਦੀ ਜਿਹੜਾ ਨਾਮੀ ਪਲੇਅਰ ਆ। ਮੈਂ ਕਿਸੇ ਦਾ ਪੱਖ ਨਹੀਂ ਪੂਰ ਰਿਹਾ, ਇਹ ਸੱਚਾਈ ਦੱਸ ਰਿਹਾ ਤੁਹਾਨੂੰ। ਜਿਹੜਾ ਬੰਦਾ ਨਾਮੀ ਆ ਉਹਦਾ ਨਾਮ ਹੀ ਲਿਆ ਜਾਂਦਾ, ਦੂਜੇ ਬੰਦੇ ਨੂੰ ਜਿਹਨੂੰ ਜਾਣਦਾ ਨਹੀਂ ਉਹਦਾ ਨਾਮ ਕਿਉਂ ਲਊਗਾ ਉਹ? ਪਰ ਜਿਹੜੀ ਗੱਲ ਇਹ ਵੀ ਸੱਚੀ ਆ ਜਿਹੜੀ ਲੱਖਾ ਕਹਿ ਰਿਹਾ, ਸਟੀਰੋਇਡ ਹੈਗਾ। ਪਰ ਜੇ ਆਪਾਂ ਕਹੀਏ ਇਹ ਸਾਰੇ ਹੀ ਸਟੀਰੋਇਡ ਲਾਉਂਦੇ ਆ, ਉਹ ਵੀ ਗੱਲ ਗਲਤ ਆ। ਨਵੇਂ ਮੁੰਡੇ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ ਸਾਡੇ ਹਲਕੇ।
90% ਲਾਉਂਦੇ ਨੇ?
ਨਹੀਂ ਜੀ, 90% ਨਹੀਂ ਕਹਿ ਸਕਦੇ ਆਪਾਂ ਨੂੰ, ਯਾਨੀ ਕਿ 70% ਕੁ ਪਰਸੈਂਟ ਪਲੇਅਰ ਕਰਦੇ ਆ, 30 ਕੁ ਪਰਸੈਂਟ ਪਲੇਅਰ, 70% ਪਲੇਅਰ ਜਿਹੜੇ ਨਵੇਂ ਮੁੰਡੇ ਉੱਠ ਰਹੇ ਆ, ਜਿਹੜੇ ਕਿ ਹਾਂ, ਨਵੇਂ ਮੁੰਡੇ।
10%? 70%। ਨਵੇਂ? ਪੁਰਾਣੇ ਪੁਰਾਣੇ ਚੋਂ ਕਿੰਨੇ?
ਪੁਰਾਣੇ ਕੋਈ ਤਾਂ ਗੇਮ ਛੱਡ ਛੱਡ ਚੁੱਕੇ ਆ, ਕੁਝ ਬੰਦੇ ਨਸ਼ੇ ਦੇ ਆਦੀ ਹੋ ਚੁੱਕੇ ਸੀ ਪੁਰਾਣੇ। ਤੁਸੀਂ ਦੇਖਿਆ ਹੀ ਹੋਣਾ ਕਿੰਨੇ ਕਿੰਨੇ ਤਗੜੇ ਪਲੇਅਰ ਆ। ਗੁਰਜੀਤ ਸੀ ਤੂਤਾਂ ਵਾਲਾ, ਉਹਦੀਆਂ ਇੰਟਰਵਿਊ ਕਿੰਨੀਆਂ ਚੱਲੀਆਂ, ਉਹ ਕਿੱਡਾ ਨਾਮੀ ਪਲੇਅਰ ਸੀ। ਕਦੇ ਦੇਖਿਆ ਕਿਸੇ ਨੇ ਵੀ ਉਹ ਨਸ਼ੇ ਦਾ ਆਦੀ ਕਿਉਂ ਹੋਇਆ, ਕਿਵੇਂ ਹੋ ਗਿਆ? ਇਹ ਕੌਣ ਕਰਦਾ? ਇਹ ਪ੍ਰਮੋਟਰ ਕਿਵੇਂ ਹੱਥਾਂ ਤੇ ਚੱਕਦੇ ਜਦੋਂ ਨਾਮ ਬਣਦਾ? ਜਿਹੜੀਆਂ ਹੁਣ ਬਾਹਰ ਗੇਮਾਂ ਹੁੰਦੀਆਂ, ਪਲੇਅਰ ਸੱਦੇ ਜਾਂਦੇ ਆ, ਉੱਥੇ ਕਿਸੇ ਨਾਲ ਕੋਈ ਨਹੀਂ, ਉਹਨਾਂ ਨੂੰ ਮਤਲਬ ਇਹ ਹੁੰਦਾ ਵੀ ਤੇਰੇ ਤੇ ਇੰਨੇ ਪੈਸੇ ਖਰਚੇ ਆ, ਸਾਨੂੰ ਆਹ ਮੈਚ ਜਿੱਤ ਕੇ ਦੇ। ਮੈਚ ਫਿਕਸਿੰਗ ਹੁੰਦੀ ਬਾਹਰ ਵੀ।
ਅੱਛਾ, ਕਹਿੰਦੇ ਜੋ ਮਰਜ਼ੀ ਕਰ ਤੇ ਮੈਚ ਜਿੱਤ ਕੇ।
ਸਮਾਨ ਉੱਥੇ ਦਿੱਤਾ ਜਾਂਦਾ ਪਲੇਅਰਾਂ ਨੂੰ ਵੀ ਤੂੰ ਮੈਚ ਖੇਡ, ਕਿਉਂਕਿ ਪਲੇਅਰ ਕੋਲ, ਹਰ ਇੱਕ ਨਾਮੀ ਪਲੇਅਰ ਕੋਲ 2-3 ਸਾਲ ਆਪਣਾ ਕੈਰੀਅਰ ਬਣਾਉਣ ਨੂੰ। ਉਹ ਉਦੋਂ ਤੱਕ ਖੇਡਦਾ, ਸਮਾਨ ਵੀ ਲਾਉਂਦਾ, ਤਗੜਾ ਹੁੰਦਾ। ਜਦੋਂ ਉਹ ਬੰਦਾ ਖਤਮ, ਉਹਨਾਂ ਨੂੰ ਪਤਾ ਵੀ ਹੁਣੇ ਰੇਡਾਂ ਕੱਢਣੋਂ ਹਟ ਗਿਆ। ਸੋ ਹੁਣ ਪਲੇਅਰ ਨਸ਼ੇ 'ਚ ਕਿਵੇਂ ਪੈਂਦੇ ਆ, ਗੱਲ ਇਹ ਆ ਸਭ ਤੋਂ ਵੱਡੀ। ਇੱਕ ਪਲੇਅਰ ਨੂੰ ਤਿਆਰ ਕੀਤਾ ਜਾਂਦਾ, ਜਦੋਂ ਉਹਦਾ ਨਾਮ ਬੋਲਦਾ, ਪ੍ਰਮੋਟਰ ਦੇਖਦੇ ਬਹੁਤ ਤਗੜਾ, ਉਹਦੇ ਬਾਹਰ ਦੇ ਵੀਜ਼ੇ ਲੱਗਦੇ ਆ। ਜਦੋਂ ਬਾਹਰ ਜਾਂਦਾ, ਸਟੀਰਾਇਡ ਤਾਂ ਮੇਨ ਆਇਆ ਹੀ ਬਾਹਰੋਂ ਆ। ਉੱਥੇ ਇੱਥੋਂ ਤੱਕ ਹੁੰਦਾ ਵੀ ਜਿਹੜੇ, ਇਹ ਰਿਐਲਿਟੀ ਦੱਸਣ ਲੱਗਾ ਤੁਹਾਨੂੰ ਸੱਚਾਈ, ਉੱਥੇ ਕਿਹਾ ਜਾਂਦਾ, ਮੇਰੇ ਕਈ ਸੱਜਣ ਆ ਜਿਨ੍ਹਾਂ ਨਾਲ ਮੇਰੀ ਗੱਲ ਹੁੰਦੀ ਬਾਹਰ ਵੀ ਭਾਈ ਇੱਥੇ ਆਹ ਚੀਜ਼ ਕਹਿੰਦੇ ਆ ਵੀ ਸਮਾਨ ਜਿਹੜਾ ਲੈਣਾ ਚੱਕ, ਸਾਨੂੰ ਮੈਚ ਨਾਲ ਮਤਲਬ ਆ, ਮੈਚ ਖੇਡ।
ਬਾਹਰ ਬੈਨ ਨਹੀਂ ਹੈਗਾ?
ਬਾਈ ਸਭ ਕੁਝ ਚੱਲਦਾ, ਬੈਨ ਕੀ ਕਿੰਨੇ, ਇਹੀ ਆਪਣੇ ਹੀ ਬੰਦੇ ਕਰਵਾਉਂਦੇ ਆ ਉੱਥੇ, ਸਾਰਾ ਕੁਝ ਚੱਲਦਾ। ਮੈਨੂੰ ਮੇਰੇ ਸੱਜਣਾ, ਕੋਈ ਖਾਸ ਮੈਂ ਨਹੀਂ ਨਾਮ ਲੈਣਾ ਚਾਹੁੰਦਾ, ਉਹਨੇ ਦੱਸਿਆ ਵੀ ਆਹ ਕੁਝ ਚੱਲਦਾ, ਇੱਦਾਂ ਮੁੰਡੇ ਆ ਸਟੀਰੋਇਡ ਲਾਉਂਦੇ। ਜਦੋਂ ਇੱਕ ਪਲੇਅਰ ਤਗੜਾ, ਉਹਦੇ ਤੇ ਗੇਮ ਖੇਡੀ, ਜਦੋਂ ਉਹ ਬੰਦਾ ਰੇਡਾਂ ਕੱਢਣੋਂ ਹਟ ਜਾਂਦਾ, ਉਸ ਤੋਂ ਬਾਅਦ ਉਹ ਇੱਕ ਘੋੜੇ ਦੀ ਤੌਰ ਤੇ ਉਹਨੂੰ ਵਰਤਿਆ ਜਾਂਦਾ ਵੀ ਜਿਵੇਂ ਇੱਕ ਰੇਸਰ ਘੋੜੇ ਦੇ ਪੈਸੇ ਲੱਗਦੇ ਆ, ਉਵੇਂ ਪਲੇਅਰ ਤੇ ਲੱਗਦੇ ਆ। ਸੋ ਬਾਹਰ ਜਿਹੜੇ ਪ੍ਰਮੋਟਰ ਸੱਦਦੇ ਆ ਇਹਨਾਂ ਨੂੰ, ਗੇਮਾਂ ਕਰਦੇ ਆ।
ਸੋ ਉੱਥੇ ਵੀ ਪਰਚੀ ਕੱਟੀ ਜਾਂਦੀ, ਜਿਹਨੇ ਖੜ੍ਹ ਕੇ ਦੇਖਣਾ ਮੈਚ ਇੰਨੇ ਡਾਲਰ ਆ, ਜਿਹਨੇ ਦੂਜੇ ਬੈਠ ਕੇ ਦੇਖਣਾ ਉਹਦੀ ਟਿਕਟ ਇੰਨੇ ਡਾਲਰ ਵੱਧ ਆ, $50। ਜਿਹਨੇ ਸਟੇਜ 'ਤੇ ਬਹਿਣਾ ਉਹਦੀ ਟਿਕਟ ਅਲੱਗ ਆ, ਜਿਹਨੇ ਆਡੀਅੰਸ ਦੇ ਵਿੱਚ ਨਾਮ ਬੁਲਵਾਉਣਾ, ਪ੍ਰਮੋਟਰ ਜਿਹੜੇ ਆ, ਜਿਹੜਾ ਕਮੈਂਟਰੀ ਕਰਦਾ ਉਹਨੂੰ ਅਲੱਗ ਪੈਸੇ ਦੇਣੇ ਆ ਵੀ ਤੂੰ ਭਾਈ ਇੰਨੇ ਵਾਰ ਨਾਮ ਬੋਲ। ਜਿਵੇਂ ਇੱਥੇ ਧੜੇਬਾਜ਼ੀਆਂ, ਗਰੁੱਪਬਾਜ਼ੀਆਂ ਫੋਰਨ 'ਚ ਵੀ ਚੱਲਦੀਆਂ। ਸੋ ਇਹ ਸੱਚਾਈ ਆ, ਜਿਹੜੇ ਦੇਖ ਰਹੇ ਆ ਉਹ ਦੱਸਣਗੇ ਤੁਹਾਨੂੰ।
ਤੇ ਫਿਰ ਤਾਂ ਵਧੀਆ ਗੱਲ ਆ ਨਾ ਵੀ ਆਡੀਅੰਸ ਪੈਸੇ ਦੇ ਕੇ ਦੇਖਦੀ ਹੈ।
ਤੇ ਪਲੇਅਰਾਂ ਨੂੰ ਹੀ ਇਹ ਪ੍ਰੋਬਲਮ ਆ ਨਾ, ਜਿਹਨੂੰ ਪੈਸਾ ਬਣਦਾ ਉਹ ਕਹਿੰਦਾ ਮੈਂ ਤਗੜਾ ਨਾ ਖੇਡਿਆ, ਜਦੋਂ ਅਗਲਾ ਸਮਾਨ ਲਾ ਕੇ ਆਇਆ ਮੈਂ ਕਿਉਂ ਨਾ ਲਾਵਾਂ, ਜੇ ਮੈਂ ਮਾੜੀ ਗੇਮ ਖੇਡ ਗਿਆ ਮੈਨੂੰ ਅਗਲੀ ਵਾਰੀ ਵੀਜ਼ਾ ਨਹੀਂ ਮਿਲਣਾ, ਮੇਰੀ ਪ੍ਰਦਰਸ਼ਨੀ ਘੱਟ ਜਾਣੀ ਆ, ਮੈਂ ਬੇਕਾਰ ਹੋ ਜਾਊਂਗਾ। ਸੋ ਇਹੀ ਸਭ ਤੋਂ ਵੱਡੀ ਪ੍ਰੋਬਲਮ ਆ। ਹੁਣ ਇੱਕ ਬੰਦਾ ਅੱਗੋਂ ਸਮਾਨ ਲਾ ਕੇ ਆਇਆ, ਅੰਨ੍ਹਾ ਹੋਇਆ ਆਉਂਦਾ, ਜਿਹੜਾ ਵੈਸ਼ਨੂੰ ਖੇਡ ਰਿਹਾ ਉਹ ਕਹਿੰਦਾ ਵੀ ਮੇਰਾ ਕੋਈ ਨਾ ਕੋਈ ਤੋੜੂ ਜਾਂਦਾ, ਫਿਰ ਮੈਂ ਵੀ ਬਰੋਬਰ ਲਾਵਾਂ। ਸੋ ਇਹ ਚੀਜ਼ ਨੂੰ ਬੜਾਵਾ ਦਿੱਤਾ ਜਾਂਦਾ ਸਟੀਰਾਇਡ ਦਾ। ਸਟੀਰਾਇਡ ਤਾਂ ਯੂਜ਼ ਕੀਤਾ ਜਾਂਦਾ ਵੀ ਤੂੰ ਤਗੜਾ ਖੇਡਣਾ ਗੇਮ ਆ। ਉਸ ਟਾਈਮ ਪਲੇਅਰ ਜਿਹੜੇ ਜ਼ਿਆਦਾਤਰ ਮੋਸਟਲੀ ਪਿੰਡਾਂ ਦੇ ਪਲੇਅਰ ਆ, ਵਿਚਾਰੇ ਪੜ੍ਹੇ ਲਿਖੇ ਨਹੀਂ ਹੁੰਦੇ ਇੰਨੀ, ਜਾਂ ਇੰਨੀ ਨੌਲੇਜ ਨਹੀਂ, ਸਟੀਰਾਇਡ ਦੇ ਸਾਈਡ ਇਫੈਕਟ ਨਹੀਂ ਪਤਾ ਉਹਨਾਂ ਦੇ। ਗੇਮ ਇੱਕ ਹੀ ਹੁੰਦੀ ਆ ਵੀ ਅਸੀਂ ਤਗੜਾ ਖੇਡਣਾ। ਉਸ ਟਾਈਮ ਸਮਾਨ ਲਾਉਂਦੇ ਆ, ਉਹਨਾਂ ਨੂੰ ਇਹ ਹੁੰਦਾ ਵੀ ਇੱਕ ਹੀ ਟਾਰਗੇਟ ਆ ਵੀ ਮੈਂ ਮੈਚ ਤਗੜਾ ਖੇਡ ਕੇ ਜਾਣਾ, ਅਗਲੀ ਵਾਰੀ ਮੈਨੂੰ ਸੱਦਣਗੇ। ਸੋ ਇੱਦਾਂ ਹੀ ਇਹਨਾਂ ਨਾਲ ਹੁੰਦੀ ਰਹੀ ਆ। ਜਿਹੜਾ ਗੁਰਜੀਤ ਤੂਤਾਂ ਵਾਲਾ ਜਾਂ ਹੋਰ ਮੁੰਡੇ ਆ, ਬੱਬੂ ਪੜਾਣੇ ਵਾਲਾ, ਕਿੰਨੇ ਪਲੇਅਰ ਸੀ ਤਗੜੇ ਪੁਰਾਣੇ ਖੇਡਦੇ ਜਿਹੜੇ ਮਿੱਟੀ ਹੋ ਗਏ ਆ, ਖਤਮ ਹੋ ਗਏ। ਕਾਰਨ ਕੀ ਸੀ? ਕਿਸੇ ਨੇ ਪੁੱਛਿਆ ਵੀ ਕਿਵੇਂ ਬੰਦੇ ਨਸ਼ੇ 'ਚ ਪਏ ਆ? ਸੋ ਜਦੋਂ ਨਾਮ ਸੀ, ਤੂਤੀ ਬੋਲਦੀ ਸੀ, ਇਹਨਾਂ ਨੂੰ ਹਰ ਬੰਦਾ ਸਿਰ 'ਤੇ ਬਿਠਾਉਂਦਾ ਸੀ। ਅੱਜ ਉਹ ਬੰਦਿਆਂ ਦੇ ਔਖਾ ਟਾਈਮ ਆਇਆ, ਉਹਨਾਂ ਨੇ ਕਿਸੇ ਨੇ ਵੀ ਨਹੀਂ ਬਾਂਹ ਫੜੀ। ਹੁਣ ਉਹ ਪ੍ਰਮੋਟਰ ਕਿੱਧਰ ਗਏ ਚਲੇ? ਸੋ ਇਹ ਪਲੇਅਰ ਨੂੰ ਨਹੀਂ, ਇਹਨਾਂ ਲਈ ਤੇ ਇੱਕ ਘੋੜਾ, ਰੇਸਰ ਘੋੜਾ, ਉਹਦੇ ਤੇ ਇੱਕ ਪੈਸੇ ਲਾਏ ਜਾਂਦੇ ਆ। ਕਿੰਨੇ ਪਲੇਅਰ ਆ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟਦੀਆਂ ਕੱਬਡੀ ਆ, ਉਸ ਤੋਂ ਬਾਅਦ ਉਹ ਵਿਚਾਰੇ ਰੁਲੀ ਜਾਂਦੇ ਆ। ਕਿਹੜਾ ਪ੍ਰਮੋਟਰ ਆ ਕੇ ਉਹਨਾਂ ਦੀ ਬਾਂਹ ਫੜਦਾ? ਕਿੰਨੀਆਂ ਇੰਟਰਵਿਊ ਆਉਂਦੀਆਂ ਵੀ ਮੈਂ ਮੰਜੇ 'ਤੇ ਪਿਆ, ਮੇਰੀ ਹੈਲਪ ਕਰ ਦਿਓ। ਕਈ ਕੱਬਡੀ ਪਲੇਅਰ ਨਸ਼ੇ ਦੇ ਆਦੀ ਹੋ ਗਏ। ਨਸ਼ੇ ਦੇ ਆਦੀ ਕਿਵੇਂ ਹੁੰਦੇ ਆ? ਬਹੁਤ ਜ਼ਰੂਰੀ ਗੱਲ ਆ। ਜਦੋਂ ਇਹ ਸਟੀਰਾਇਡ ਦੀ ਡੋਜ਼ ਲੈਂਦੇ ਆ, ਜਿਹੜਾ ਸਟੀਰਾਇਡ ਹੁੰਦਾ ਇਹ ਆਪਣੀਆਂ ਮਾਸਪੇਸ਼ੀਆਂ ਵਧਾਉਂਦਾ, ਜਿਹੜੇ ਹਾਰਮੋਨਸ ਇਨਬੈਲੈਂਸ ਕਰ ਦਿੰਦਾ, ਜਿਹਨੂੰ ਆਪਾਂ ਕਹਿ ਦਿੰਦੇ ਪੱਕਿਆ ਪਕਾਇਆ ਭੋਜਨ ਪਰੋਸਣਾ ਸਰੀਰ ਲਈ। ਜਦੋਂ ਉਹਨਾਂ ਨੂੰ ਟੈਸਟਾਸਟਰੋਨ ਹੁੰਦੇ ਜਿਹੜੇ ਆਪਣਾ ਸੈਕਸ ਦੇ ਲੈਵਲ ਨੂੰ ਵਧਾਉਂਦੇ ਆ, ਜਿਹੜਾ ਆਪਣੇ ਅੰਦਰ ਹੁੰਦਾ, ਜਦੋਂ ਟੈਸਟਾਸਟਰੋਨ ਦਿੱਤਾ ਜਾਂਦਾ ਉਹਦਾ ਲੈਵਲ ਤਿੱਗਣਾ ਹੋ ਜਾਂਦਾ।
ਤਿੱਗਣਾ ਹੋ ਜਾਂਦਾ।
HGH hormones ਹੁੰਦੇ ਆ, ਟ੍ਰੈਨ A, ਟ੍ਰੈਨ H, ਟੈਸਟਾਸਟਰੋਨ, ਬੋਲਡੀਨੋਨ, ਜਿਹੜਾ ਪਸ਼ੂਆਂ ਨੂੰ ਟੀਕਾ ਦਿੱਤਾ ਜਾਂਦਾ ਸੀ, ਉਹ ਅੱਜ ਕੱਲ੍ਹ ਬੋਲਡੀਨੋਨ ਜਿਹੜਾ ਇੰਜੈਕਟ ਕੀਤਾ ਜਾਂਦਾ ਬਾਡੀ ਬਿਲਡਿੰਗ ਦੇ ਵਿੱਚ ਵੀ, ਤੇ ਕੱਬਡੀ ਵਾਲੇ ਵੀ ਇਹ ਲਾ ਰਹੇ ਆ। ਜਦੋਂ ਇਹ ਸਟੀਰਾਇਡ ਦੀ ਮਾਤਰਾ, ਜਦੋਂ ਕੋਈ ਪਲੇਅਰ ਖੇਡਦਾ ਉਹਨੂੰ ਐਂ ਲੱਗਦਾ ਮਾੜਾ, ਮੈਂ ਇਹਦੀ ਡੋਜ਼ ਵਧਾਵਾਂ। ਜਦੋਂ ਡੋਜ਼ ਵਧਾਉਂਦੇ ਆ, ਕੱਲ੍ਹ ਨੂੰ ਇਹ ਛੱਡਦੇ ਆ, ਹਾਰਮੋਨ ਜਿਹੜੇ ਇਨਬੈਲੈਂਸ ਹੁੰਦੇ ਆ, ਜਿਹੜੀਆਂ ਮਾਸਪੇਸ਼ੀਆਂ ਸੁੰਗੜ ਜਾਂਦੀਆਂ, ਕਈਆਂ ਦਾ ਜਿਹੜਾ ਦਿਲ ਦਾ ਆਕਾਰ ਜਿਹੜਾ ਛੋਟਾ ਹੋ ਜਾਂਦਾ, ਉੱਤੇ ਜਿਹੜੀ ਚਰਬੀ ਚੜ੍ਹ ਜਾਂਦੀ ਆ।
ਚਰਬੀ ਚੜ੍ਹ ਜਾਂਦੀ।
ਜਿਹੜੀਆਂ ਨਾੜਾਂ ਸੁੰਗੜੀਆਂ ਸਟਾਰਟ ਹੋ ਜਾਂਦੀਆਂ, ਜਿਹਨੂੰ ਕਹਿ ਦਿੰਦੇ ਵੀ ਕੈਸਟਰੋਲ ਵੱਧ ਗਿਆ, ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਦੱਸਦੇ ਆ, ਉਹ ਇਹਦੇ ਨਾਲ ਆਉਂਦੀ ਆ। ਫਿਰ ਜਦੋਂ ਇਹ ਬੰਦੇ ਛੱਡਦੇ ਆ, ਇਹਨਾਂ ਦੇ ਜਿਹੜੇ ਸਰੀਰ ਆ ਜਿਹੜਾ ਉਹ ਸੁਸਤ ਹੋ ਜਾਂਦਾ।